ਤੇ ਹੁਣ ਭਾਰਤ ਪਾਕਿਸਤਾਨ ਤੇ ਪੰਜਾਬ ਦੇ ਵਿੱਚ ਰਾਜਨੀਤਿਕ ਸਮੀਕਰਨਾਂ ਕੀ ਰੁਖ ਲੈ ਰਹੀਆਂ, ਉਸ ਦੀ ਗੱਲਬਾਤ ਕਰਨ ਦੇ ਬਾਬਤ ਸਾਡੇ ਨਾਲ ਸਰਦਾਰ ਜਸਵਿੰਦਰ ਸਿੰਘ ਬਿੱਟਾ ਜੁੜੇ ਨੇ ਖਾਸ ਤੌਰ ਤੇ। ਆਓ ਫਿਰ ਉਹਨਾਂ ਦਾ ਸਵਾਗਤ ਕਰਦੇ ਹਾਂ। ਬਿੱਟਾ ਜੀ, ਬਹੁਤ ਬਹੁਤ ਸਵਾਗਤ ਹੈ ਜੀ ਸਵਿਫਟ ਸਵੇਰ ਦੇ ਵਿੱਚ।
ਜੀ, ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ ਸਾਂਝ ਪਾਉਣ ਦੇ ਲਈ।
ਬਿੱਟਾ ਜੀ, ਵੈਸੇ ਤਾਂ ਸੰਸਾਰ ਭਰ ਦੇ ਵਿੱਚ ਜਿਹੜੀਆਂ ਰਾਜਨੀਤਿਕ ਸਮੀਕਰਨਾਂ ਉਹ ਬਦਲਦੀਆਂ ਰਹਿੰਦੀਆਂ, ਕੋਈ ਕਿਸੇ ਮੁਲਕ ਦੇ ਨਾਲ ਹੱਥ ਮਿਲਾ ਲੈਂਦਾ, ਕੋਈ ਕਿਸੇ ਮੁਲਕ ਨੂੰ ਕਹਿ ਦਿੰਦਾ ਵੀ ਨਹੀਂ, ਅੱਜ ਤੋਂ ਅਸੀਂ ਦੋਸਤ ਨਹੀਂ, ਤੇ ਪਰ ਪਤਾ ਕੋਈ ਨਹੀਂ ਲੱਗਦਾ ਵੀ ਕੌਣ ਅੰਡਰ ਦਾ ਟੇਬਲ ਕੀ ਕੁਝ ਕਰ ਸਕਦਾ ਜਾਂ ਕੌਣ ਕਿਸੇ ਦੀ ਸਿਫਾਰਿਸ਼ ਕਰ ਸਕਦਾ। ਤੇ ਹੁਣ ਜਦੋਂ ਆਪਾਂ ਭਾਰਤੀ ਪੋਲੀਟੀਕਲ ਪਾਰਟੀਆਂ ਦੀ ਗੱਲ ਕਰਦੇ ਹਾਂ, ਇੱਥੇ ਵੀ ਕੁਝ ਅਜਿਹੇ ਹੀ ਮਾਹੌਲ ਹੁੰਦਾ ਕਿ ਸਮੀਕਰਨਾਂ ਕਦੋਂ ਰਾਤੋਂ ਰਾਤ ਬਦਲ ਜਾਂਦੀਆਂ ਜਾਂ ਪਾਰਟੀ ਕਿਸ ਨੂੰ ਚਾਹੁੰਦੀ ਹੈ ਕਿ ਉਹ ਮੂਹਰਲੀਆਂ ਸਫਾਂ ਦੇ ਵਿੱਚ ਜਾਏ। ਇਹ ਪਾਰਟੀ ਦੀ ਜਿਹੜੀ ਅੰਦਰਲੀ ਪੋਲਿਟਿਕਸ ਆ, ਰਾਜਨੀਤੀ, ਉੱਤੇ ਬਹੁਤ ਅਸਰ ਉਹਦਾ ਪੈਂਦਾ ਆ। ਤੇ ਖਾਸ ਕਰਕੇ ਇੱਕ ਜ਼ਿਕਰ ਆਉਂਦਾ ਜੀ, ਇੱਕ ਕਿਤਾਬ ਸਾਹਮਣੇ ਆਈ ਹੈ, ਉਸ ਦੇ ਵਿੱਚ ਜ਼ਿਕਰ ਹੈ ਕਿ ਜਦੋਂ ਡਾਕਟਰ APJ Abdul Kalam ਉਹ ਰਾਸ਼ਟਰਪਤੀ ਬਣੇ ਸੀ ਤੇ ਪਰ ਭਾਜਪਾ ਚਾਹੁੰਦੀ ਸੀ ਕਿ ਵਾਜਪੇਈ ਸਾਹਿਬ ਨੂੰ ਰਾਸ਼ਟਰਪਤੀ ਬਣਾਇਆ ਜਾਵੇ। ਇਹ ਅੰਦਰਲੀ ਸਿਆਸਤ ਇਹ ਕਦੋਂ ਬਾਹਰ ਨਿਕਲ ਕੇ ਕਿਉਂ ਨਹੀਂ ਆਈ ਤੇ ਇਹ ਕਦੋਂ ਇਹ ਸਾਰਾ ਕੁਝ ਵਾਪਰਿਆ?
ਬਿਲਕੁਲ ਜੀ, ਸਾਬਕਾ ਪ੍ਰਧਾਨ ਮੰਤਰੀ ਵਾਜਪਾਈ ਸਾਹਿਬ ਦਾ ਕਰੀਬੀ ਹੈ ਅਸ਼ੋਕ ਟੰਡਨ, ਉਹ ਪ੍ਰਸਾਰ ਭਾਰਤੀ ਦੇ ਮੈਂਬਰ ਵੀ ਨੇ। ਉਹਨਾਂ ਦੀ ਇੱਕ ਕਿਤਾਬ ਹੈਗੀ ਆ ਅਟਲ ਸੰਸਕਰਣ, ਉਸ ਦੇ ਵਿੱਚ ਇਹ ਜ਼ਿਕਰ ਆਉਂਦਾ ਹੈ ਕਿ ਜਦੋਂ ਭਾਜਪਾ ਭਾਰਤ ਦੇ 11ਵੇਂ ਰਾਸ਼ਟਰਪਤੀ ਵਜੋਂ ਡਾਕਟਰ APJ Abdul Kalam ਨੂੰ ਬਣਾਉਣਾ ਚਾਹ ਰਹੀ ਸੀ 2002 ਤੋਂ, ਉਦੋਂ ਅਟਲ ਬਿਹਾਰੀ ਵਾਜਪਾਈ ਸਾਹਿਬ ਦਾ ਨਾਮ ਵੀ ਇਹਦੇ ਲਈ ਆਇਆ ਸੀ ਰਾਸ਼ਟਰਪਤੀ ਅਹੁਦੇ ਲਈ। ਤੇ ਉਦੋਂ ਵਾਜਪਾਈ ਸਾਹਿਬ ਨੇ ਕਿਹਾ ਸੀਗਾ ਕਿ ਪਾਰਟੀ ਚਾਹੁੰਦੀ ਸੀ ਕਿ ਤੁਹਾਨੂੰ ਰਾਸ਼ਟਰਪਤੀ ਭਵਨ ਭੇਜ ਦਿੱਤਾ ਜਾਵੇ, ਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਪ੍ਰਧਾਨ ਮੰਤਰੀ ਅਹੁਦੇ ਦੇ ਉੱਤੇ ਲਾਲ ਕ੍ਰਿਸ਼ਨ ਅਡਵਾਨੀ ਨੂੰ ਜਿਹੜਾ ਇਹ ਅਹੁਦਾ ਦੇ ਦਿੱਤਾ ਜਾਵੇ। ਹਾਲਾਂਕਿ ਵਾਜਪਾਈ ਸਾਹਿਬ ਨੇ ਇਸ ਮਤੇ ਨੂੰ ਉਸ ਸਮੇਂ ਬਿਲਕੁਲ ਠੁਕਰਾ ਦਿੱਤਾ ਸੀ। ਇਹ ਟੰਡਨ ਨੇ ਆਪਣੀ ਕਿਤਾਬ ਦੇ ਵਿੱਚ ਦਾਅਵਾ ਕੀਤਾ, ਉਹਨਾਂ ਨੇ ਆਖਿਆ ਕਿ ਇਸ ਫੈਸਲੇ ਦਾ ਵਾਜਪਾਈ ਸਾਹਿਬ ਨੇ ਸਮਰਥਨ ਨਹੀਂ ਸੀ ਕੀਤਾ। ਦੂਜਾ, ਜਿਹੜੀ ਇਹ ਕਿਤਾਬ ਲਾਂਚ ਹੁੰਦੀ ਹੈ 2025 ਦੇ ਵਿੱਚ ਅੱਜ ਦੇ ਦਿਨ, ਟੰਡਨ ਜਿਹੜੇ 1998 ਤੋਂ 2004 ਤੱਕ ਵਾਜਪਾਈ ਸਰਕਾਰ ਦੇ ਮੀਡੀਆ ਸਲਾਹਕਾਰ ਰਹੇ, 1999 ਤੋਂ ਲੈ ਕੇ 2004 ਤੱਕ ਵਾਜਪਾਈ ਸਾਹਿਬ ਪ੍ਰਧਾਨ ਮੰਤਰੀ 5 ਸਾਲ ਦਾ ਕਾਰਜਕਾਲ ਪੂਰਾ ਕਰਨ ਵਾਲੇ ਪਹਿਲੇ ਗੈਰ ਕਾਂਗਰਸੀ ਪ੍ਰਧਾਨ ਮੰਤਰੀ ਸੀਗੇ। ਜਦੋਂ 2002 ਦੇ ਵਿੱਚ ਐਨਡੀਏ ਨੇ 11ਵੇਂ ਰਾਸ਼ਟਰਪਤੀ ਚੋਣਾਂ ਦੇ ਵਿੱਚ ਕਲਾਮ ਸਾਹਿਬ ਨੂੰ ਆਪਣਾ ਉਮੀਦਵਾਰ ਬਣਾਇਆ ਸੀ, ਤਾਂ ਉਦੋਂ ਕਲਾਮ ਦੇ ਸਾਹਮਣੇ ਕਾਂਗਰਸ ਦੀ ਉਮੀਦਵਾਰ ਸੀ ਲਕਸ਼ਮੀ ਸਹਿਗਲ। ਹਾਲਾਂਕਿ ਕਾਂਗਰਸ ਨੇ ਜਿਹੜੀਆਂ ਵਿਰੋਧੀ ਪਾਰਟੀਆਂ ਦੇ ਮੈਂਬਰ ਪਾਰਲੀਮੈਂਟ ਸਨ ਜਾਂ ਵਿਧਾਇਕ ਸਨ, ਉਹਨਾਂ ਨੇ ਕਲਾਮ ਸਾਹਿਬ ਦੇ ਸਮਰਥਨ ਦੇ ਵਿੱਚ ਵੋਟ ਪਾਈ ਸੀ ਤੇ 25 ਜੁਲਾਈ ਨੂੰ ਉਹਨਾਂ ਨੇ ਰਾਸ਼ਟਰਪਤੀ ਅਹੁਦੇ ਦੀ ਸਹੁੰ ਚੁੱਕੀ ਸੀ। ਅੱਜ ਅਸ਼ੋਕ ਟੰਡਨ ਦੀ ਇਸ ਕਿਤਾਬ ਦੇ ਵਿੱਚ ਇਹ ਦਾਅਵਾ ਹੋਇਆ ਕਿ ਵਾਜਪਾਈ ਸਾਹਿਬ ਦਾ ਮੰਨਣਾ ਸੀਗਾ ਕਿ ਬਹੁਮਤ ਦੇ ਆਧਾਰ ਦੇ ਉੱਤੇ ਕਿਸੇ ਹਰਮਨ ਪਿਆਰਤਾ ਵਾਲੇ ਪ੍ਰਧਾਨ ਮੰਤਰੀ ਨੂੰ ਰਾਸ਼ਟਰਪਤੀ ਬਣਾਉਣਾ ਪਾਰਲੀਮੈਂਟ ਦੀ ਜਿਹੜੀ ਲੋਕਤੰਤਰ ਦੇ ਲਈ ਇੱਕ ਗਲਤ ਰਵਾਇਤ ਸਥਾਪਿਤ ਕਰੇਗਾ। ਇਸ ਕਰਕੇ ਉਹਨਾਂ ਨੇ ਇਹ ਅਹੁਦਾ ਜਿਹੜਾ ਹੈ ਉਹ ਠੁਕਰਾ ਦਿੱਤਾ ਸੀਗਾ ਤੇ ਇਹਦੇ ਲਈ ਮੁੱਖ ਵਿਰੋਧੀ ਧਿਰ ਕਾਂਗਰਸ ਦੇ ਜਿਹੜੇ ਸੀਨੀਅਰ ਨੇਤਾਵਾਂ ਨੂੰ ਗੱਲਬਾਤ ਦੇ ਲਈ ਸੱਦਾ ਪੱਤਰ ਵੀ ਭੇਜਿਆ ਸੀ, ਜਿਹਦੇ 'ਚ ਸੋਨੀਆ ਗਾਂਧੀ, ਪ੍ਰਣਬ ਮੁਖਰਜੀ ਤੇ ਉਸ ਸਮੇਂ ਡਾਕਟਰ ਮਨਮੋਹਨ ਸਿੰਘ ਵੀ ਸ਼ਾਮਲ ਹੋਏ ਸਨ। ਔਰ ਵਾਜਪਾਈ ਸਾਹਿਬ ਨੇ ਪਹਿਲੀ ਵਾਰੀ ਰਸਮੀ ਰੂਪ ਦੇ ਵਿੱਚ ਦੱਸਿਆ ਸੀਗਾ ਕਿ ਐਨਡੀਏ ਨੇ ਡਾਕਟਰ ਏਪੀਜੇ ਅਬਦੁਲ ਕਲਾਮ ਨੂੰ ਆਪਣਾ ਰਾਸ਼ਟਰਪਤੀ ਉਮੀਦਵਾਰ ਬਣਾਉਣ ਦਾ ਜਿਹੜਾ ਫੈਸਲਾ ਲਿਆ ਹੈ। ਤੇ ਇਸ ਮੀਟਿੰਗ ਤੋਂ ਕੁਝ ਦੇਰ ਬਾਅਦ ਸਾਰੇ ਜਿਹੜੇ ਨੇ ਉਹ ਚੁੱਪ ਹੋ ਗਏ ਸਨ ਔਰ ਸੋਨੀਆ ਗਾਂਧੀ ਨੇ ਚੁੱਪੀ ਤੋੜਦਿਆਂ ਹੋਇਆਂ ਵਾਜਪਾਈ ਸਾਹਿਬ ਨੂੰ ਕਿਹਾ ਸੀਗਾ ਕਿ ਅਸੀਂ ਲੋਕ ਕਲਾਮ ਦੇ ਨਾਮ ਦੇ ਸਿਲੈਕਸ਼ਨ ਨੂੰ ਲੈ ਕੇ ਹੈਰਾਨ ਹਾਂ, ਲੇਕਿਨ ਇਹਦੇ ਤੇ ਵਿਚਾਰ ਕਰਨ ਤੋਂ ਇਲਾਵਾ ਸਾਡੇ ਕੋਲੇ ਕੋਈ ਹੋਰ ਆਪਸ਼ਨ ਨਹੀਂ, ਤੇ ਅਗਲੇ ਮਤੇ ਤੇ ਅਸੀਂ ਚਰਚਾ ਕਰਾਂਗੇ ਤੇ ਫਿਰ ਫੈਸਲਾ ਲਵਾਂਗੇ। ਇਹ ਗੱਲ ਸੋਨੀਆ ਗਾਂਧੀ ਨੇ ਉਸ ਸਮੇਂ ਕਹੀ ਸੀ।
ਜੀ ਅੱਛਾ ਬਿੱਟਾ ਜੀ, ਪਿਛਲੇ ਦਿਨੀ ਆਪਾਂ ਨੂੰ ਪਤਾ ਕਿ ਆਸਟ੍ਰੇਲੀਆ ਦੇ ਵਿੱਚ ਬਹੁਤ ਮੰਦਭਾਗੀ ਘਟਨਾ ਹੋਈ ਸੀ ਬੌਂਡਾਈ ਬੀਚ ਦੇ ਉੱਤੇ, ਜਿੱਥੇ ਕਿ ਤਕਰੀਬਨ 15 ਲੋਕ ਜਿਹੜੇ ਕਿ ਜਿਨ੍ਹਾਂ ਦੀ ਹੱਤਿਆ ਹੋਈ ਆ ਤੇ ਇਹ ਦਹਿਸ਼ਤਗਰਦੀ ਦੇ ਨਾਲ ਸੰਬੰਧਿਤ ਇਸ ਹਮਲੇ ਨੂੰ ਆਖਿਆ ਗਿਆ ਤੇ ਨਾਲ ਦੀ ਨਾਲ ISIS ਦਾ ਨਾਂ ਵੀ ਆਇਆ। ਪਰ ਇੱਕ ਨਾ ਜ਼ਿਕਰ ਇਹ ਵੀ ਆਇਆ ਕਿ ਜਿਹੜਾ 50 ਸਾਲ ਦਾ ਪਿਤਾ ਸੀ, ਉਸਨੇ ਫਿਲੀਪੀਨਸ ਦੇ ਵਿੱਚ ਟਰੈਵਲ ਕੀਤਾ ਸੀ ਤੇ ਉਸਨੇ ਜਦੋਂ ਉਸ ਮੁਲਕ ਦੇ ਵਿੱਚ ਜਾਣ ਵਾਸਤੇ ਆਪਣਾ ਪਾਸਪੋਰਟ ਦਿਖਾਇਆ ਸੀ ਤੇ ਉਹਦੇ ਉੱਤੇ ਭਾਰਤੀ ਨਾਗਰਿਕਤਾ ਸੀ। ਪਰ ਹੁਣ ਆਸਟ੍ਰੇਲੀਆ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਕੋਈ ਨਾ ਕੋਈ ਜਦੋਂ ਬਿਆਨ ਦਿੰਦਾ ਤੇ ਪਰ ਪਾਕਿਸਤਾਨ ਨੂੰ ਇਹ ਲੱਗਦਾ ਕਿ ਸਾਨੂੰ ਇਸ ਦਹਿਸ਼ਤਗਰਦੀ ਹਮਲੇ ਦੇ ਵਿੱਚ ਬੇਵਜ੍ਹਾ ਬਦਨਾਮ ਕੀਤਾ ਜਾ ਰਿਹਾ ਹੈ।
ਹਾਂਜੀ ਬਿਲਕੁਲ, ਜਿੱਦਾਂ ਤੁਸੀਂ ਜ਼ਿਕਰ ਕੀਤਾ ਕਿ ਆਸਟ੍ਰੇਲੀਆ ਦੇ ਵਿੱਚ ਜਿਹੜਾ ਬੌਂਡੀ ਬੀਚ ਦੇ ਉੱਤੇ ਯਹੂਦੀ ਲੋਕਾਂ ਦੇ ਉੱਤੇ ਹਮਲਾ ਕੀਤਾ ਗਿਆ ਦਹਿਸ਼ਤਗਰਦ ਸਾਜਿਦ ਅਕਰਮ ਉਹਦੇ ਵੱਲੋਂ, ਤੇ ਹੁਣ ਪਾਕਿਸਤਾਨ ਨੇ ਇਸੇ ਸੰਬੰਧੀ ਇਹ ਆਖਿਆ ਕਿ ਆਸਟ੍ਰੇਲੀਆ ਦਹਿਸ਼ਤਗਰਦੀ ਹਮਲੇ ਦੇ ਵਿੱਚ ਸਾਨੂੰ ਬੇਵਜ੍ਹਾ ਬਦਨਾਮ ਕਰ ਰਿਹਾ ਹੈ। ਔਰ ਉੱਥੋਂ ਦੇ ਸੂਚਨਾ ਮੰਤਰੀ ਜਿਹੜੇ ਅਤਾਉੱਲਾ ਤਰਾਰ, ਉਹਨਾਂ ਨੇ ਇਸ ਨੂੰ ਭਾਰਤ ਇਜ਼ਰਾਈਲ ਵਰਗੇ ਦੁਸ਼ਮਣ ਦੇਸ਼ਾਂ ਦੀ ਜਿਹੜੀ ਸਾਜ਼ਿਸ਼ ਦੱਸਦਿਆਂ ਮੀਡੀਆ ਬਰੀਫਿੰਗ ਦੇ ਵਿੱਚ ਕਿਹਾ ਕਿ ਹਮਲਾਵਰ ਨੂੰ ਜਿਹੜਾ ਪਾਕਿਸਤਾਨ ਨਾਲ ਜੋੜਨ ਦਾ ਮਕਸਦ ਪਾਕਿਸਤਾਨ ਦੀ ਦਿੱਖ ਨੂੰ ਖਰਾਬ ਕਰਨਾ ਹੈ। ਤੇ ਨਾਲ ਉਹਨਾਂ ਨੇ ਆਖਿਆ ਕਿ ਬਿਨਾਂ ਕਿਸੇ ਸਬੂਤ ਦੇ ਦਸਤਾਵੇਜ਼ ਦੇ ਪਾਕਿਸਤਾਨ ਦੇ ਉੱਤੇ ਦੋਸ਼ ਲਾਏ ਜਾ ਰਹੇ ਨੇ। ਤੇ ਉਹਨਾਂ ਨੇ ਕਿਹਾ ਕਿ ਇਸ ਤਰ੍ਹਾਂ ਦੀ ਝੂਠੀ ਖਬਰ ਨੂੰ ਖਾਸ ਤੌਰ ਤੇ ਭਾਰਤ ਤੇ ਇਜ਼ਰਾਈਲ ਦੇ ਸੋਸ਼ਲ ਮੀਡੀਆ ਦੇ ਉੱਤੇ, ਇਲੈਕਟ੍ਰੋਨਿਕ ਮੀਡੀਆ ਦੇ ਜ਼ਰੀਏ ਫੈਲਾਇਆ ਜਾ ਰਿਹਾ। ਤੇ ਨਾਲ ਉਹਨਾਂ ਨੇ ਸਵਾਲ ਵੀ ਚੁੱਕਿਆ ਕਿ ਝੂਠੀਆਂ ਖਬਰਾਂ ਦੇ ਨਾਲ ਜਿਹੜਾ ਪਾਕਿਸਤਾਨ ਨੂੰ ਜਿਹੜਾ ਨੁਕਸਾਨ ਹੋਇਆ ਉਹਦੀ ਭਰਪਾਈ ਕਿਵੇਂ ਹੋਏਗੀ, ਕੀ ਇਹਦੇ ਤੇ ਮਾਫੀ ਮੰਗੀ ਜਾਏਗੀ, ਕੀ ਕਾਨੂੰਨੀ ਕਾਰਵਾਈ ਹੋਏਗੀ। ਔਰ ਉੱਥੋਂ ਦੇ ਸੂਚਨਾ ਮੰਤਰੀ ਜਿਹੜੇ ਨੇ ਉਹ ਆਸਟ੍ਰੇਲੀਆ ਅਧਿਕਾਰੀਆਂ ਦੀ ਵੀ ਸ਼ਲਾਘਾ ਕਰਦੇ ਨੇ। ਉਹ ਕਹਿੰਦੇ ਆ ਕਿ ਜਿਹੜੀ ਜਾਂਚ ਹੈ ਉਹ ਬੜੀ ਪ੍ਰੋਫੈਸ਼ਨਲ ਤਰੀਕੇ ਨਾਲ ਕੀਤੀ ਜਾ ਰਹੀ ਹੈ, ਬਿਨਾਂ ਕਿਸੇ ਸਬੂਤ ਦੇ ਕਿਸੇ ਦੇਸ਼ ਤੇ ਇਸ ਤਰ੍ਹਾਂ ਦੇ ਦੋਸ਼ ਨਹੀਂ ਲਾਏ ਜਾ ਰਹੇ। ਤੇ ਆਸਟ੍ਰੇਲੀਆ ਦੇ ਵਿੱਚ ਜਦੋਂ 14 ਦਸੰਬਰ ਨੂੰ ਸਿਡਨੀ ਦੇ ਬੌਂਡੀ ਬੀਚ ਦੇ ਉੱਤੇ ਯਹੂਦੀ ਲੋਕਾਂ ਦੇ ਉੱਤੇ ਹਮਲਾ ਕਰਨ ਦਾ ਜਿਹੜੀ ਦਹਿਸ਼ਤਗਰਦ ਸਾਜਿਦ ਅਕਰਮ 50 ਸਾਲ ਦਾ, ਜਿਹੜਾ ਤੇਲੰਗਾਨਾ ਦੇ ਹੈਦਰਾਬਾਦ ਦਾ ਰਹਿਣ ਵਾਲਾ ਸੀਗਾ, ਹੈਦਰਾਬਾਦ ਤੋਂ ਬੀਕਾਮ ਕਰਕੇ ਸਟੂਡੈਂਟ ਵੀਜ਼ੇ ਤੇ ਨੌਕਰੀ ਦੀ ਤਲਾਸ਼ ਦੇ ਵਿੱਚ ਆਸਟ੍ਰੇਲੀਆ ਚਲਾ ਗਿਆ।
ਤੇ ਉਹਦਾ ਪਾਸਪੋਰਟ ਜਦੋਂ ਹੈ ਉਹਦੇ ਤੇ ਵੀ ਭਾਰਤੀ ਲਿਖਿਆ ਹੋਇਆ ਹੈ। ਔਰ ਸਾਜਿਦ ਦਾ ਬੇਟਾ ਜਿਹੜਾ ਉਹ ਵੀ ਆਸਟ੍ਰੇਲੀਅਨ ਨਾਗਰਿਕ ਹੈ, ਉਹਦੀ ਬੇਟੀ ਵੀ ਹੈ। ਔਰ ਤੇਲੰਗਾਨਾ ਪੁਲਿਸ ਇਹ ਕਹਿੰਦੀ ਹੈ ਕਿ ਭਾਰਤ ਦੇ ਵਿੱਚ ਸਾਜਿਦ ਦੇ ਖਿਲਾਫ ਕੋਈ ਅਪਰਾਧਿਕ ਮਾਮਲਾ ਜਿਹੜਾ ਹੈ ਉਹ ਰਿਕਾਰਡ ਦੇ ਵਿੱਚ ਦਰਜ ਨਹੀਂ। ਦੂਜੇ ਪਾਸੇ ਸਾਜਿਦ ਦੇ ਜਿਹੜੇ ਰਿਸ਼ਤੇਦਾਰ ਨੇ ਉਹ 27 ਸਾਲਾਂ ਤੋਂ ਸਾਜਿਦ ਦੇ ਪਰਿਵਾਰ ਨਾਲ ਬਹੁਤ ਘੱਟ ਸੰਪਰਕ ਵਿੱਚ ਨੇ। ਉਹ ਕਹਿੰਦੇ ਆ ਕਿ ਜਦੋਂ ਆਸਟ੍ਰੇਲੀਆ ਜਾਣ ਤੋਂ ਬਾਅਦ ਉਹ 6 ਵਾਰ ਭਾਰਤ ਆਇਆ, ਪਿੱਛੇ ਜਾਇਦਾਦ, ਬਜ਼ੁਰਗ ਮਾਤਾ-ਪਿਤਾ ਦੇ ਜਿਹੜੇ ਜੁੜੇ ਪਰਿਵਾਰਕ ਕਾਰਨ ਸੀਗੇ। ਜਿਹੜੀ ਇੱਕ ਰਿਪੋਰਟ ਆਈ ਹੈ ਇੰਡੀਅਨ ਐਕਸਪ੍ਰੈਸ ਦੀ, ਉਹਦੇ ਵਿੱਚ ਲਿਖਿਆ ਕਿ 2022 ਦੇ ਵਿੱਚ ਸਾਜਿਦ ਆਖਰੀ ਵਾਰ ਭਾਰਤ ਆਇਆ ਸੀ ਆਪਣੇ ਪਿਤਾ ਦੇ ਦੇਹਾਂਤ ਦੇ ਸਮੇਂ, ਤੇ ਉਸ ਤੋਂ ਬਾਅਦ ਉਹ ਭਾਰਤ ਕਦੇ ਨਹੀਂ ਆਇਆ। ਪਰਿਵਾਰ ਦਾ ਇਹ ਕਹਿਣਾ ਕਿ ਜਿਹੜਾ ਸਾਜਿਦ ਤੇ ਨਵੀਦ ਇਹ ਕੱਟੜਪੰਥੀ ਵਿਚਾਰਾਂ ਦੀ ਗਤੀਵਿਧੀ ਦੀ ਸਾਡੇ ਕੋਲ ਇਹਦੀ ਕੋਈ ਜਾਣਕਾਰੀ ਨਹੀਂ। ਲੇਕਿਨ ਦੂਸਰੇ ਪਾਸੇ ਜਿਹੜਾ CNN ਨੇ ਵੀ ਫਿਲੀਪਾਈਨਸ ਦੇ ਅਧਿਕਾਰੀਆਂ ਦੇ ਹਵਾਲੇ ਨਾਲ ਦੱਸਿਆ ਕਿ ਸਾਜਿਦ ਅਕਰਮ ਆਪਣੇ ਬੇਟੇ ਨਵੀਦ ਦੇ ਨਾਲ ਪਿਛਲੇ 1 ਮਹੀਨੇ 1 ਨਵੰਬਰ ਤੋਂ ਫਿਲੀਪੀਨਜ਼ ਗਿਆ ਸੀਗਾ। ਸੋ ਹੁਣ ਇਹ ਪਤਾ ਲੱਗਿਆ ਕਿ ਆਸਟ੍ਰੇਲੀਅਨ ਪਾਸਪੋਰਟ ਦਾ ਉਸਨੇ ਇਸਤੇਮਾਲ ਕੀਤਾ ਸੀ ਔਰ ਇਹ ਲੋਕ 1 ਮਹੀਨੇ ਤੋਂ ਹਮਲੇ ਦੀ ਤਿਆਰੀ ਦੇ ਵਿੱਚ ਸਨ।
ਤੇ ਉਧਰ ਬਿੱਟਾ ਜੀ, ਜਦੋਂ ਆਪਾਂ ਭਾਰਤ ਤੇ ਬੰਗਲਾਦੇਸ਼ ਦੇ ਰਿਸ਼ਤਿਆਂ ਦੀ ਗੱਲ ਕਰਦੇ ਹਾਂ, ਕਿਉਂਕਿ ਇਹ ਆਪਾਂ ਨੂੰ ਪਤਾ ਕਿ ਬੰਗਲਾਦੇਸ਼ ਦੇ ਵਿੱਚੋਂ ਬਹੁਤ ਸਾਰੇ ਸ਼ਰਨਾਰਥੀ ਨੇ ਜਿਹੜੇ ਭਾਰਤ ਦੇ ਵਿੱਚ ਆ ਕੇ ਅਸਾਈਲਮ ਦੇ ਤੌਰ ਦੇ ਉੱਤੇ ਜਾਂ ਵੈਸੇ ਉਹ ਸ਼ਰਨ ਲੈ ਲੈਂਦੇ ਆ ਤੇ ਉੱਥੇ ਰਹਿ ਜਾਂਦੇ ਆ। ਸੋ ਹੁਣ ਭਾਰਤ ਤੇ ਬੰਗਲਾਦੇਸ਼ ਦੇ ਰਿਸ਼ਤੇ ਕਿਹੋ ਜਿਹੇ ਆ?
ਬਿਲਕੁਲ ਜੀ, ਅੱਜ ਹੀ ਹਾਈ ਕਮਿਸ਼ਨਰ ਜਿਹੜੇ ਰਿਆਜ਼ ਹਮੀਦੁੱਲਾ, ਉਹਨਾਂ ਨੂੰ ਬੰਗਲਾਦੇਸ਼ ਦੇ ਹਾਈ ਕਮਿਸ਼ਨਰ ਵਜੋਂ ਭਾਰਤ ਸਰਕਾਰ ਨੇ ਤਲਬ ਕੀਤਾ ਹੈ ਔਰ ਭਾਰਤੀ ਹਾਈ ਕਮਿਸ਼ਨ ਨੂੰ ਇੱਕ ਧਮਕੀ ਦੇ ਮੱਦੇਨਜ਼ਰ ਇਹ ਤਲਬ ਕਰਨਾ ਪਿਆ। ਔਰ ਇਸ ਮਾਮਲੇ ਦੇ ਉੱਤੇ ਬੰਗਲਾਦੇਸ਼ ਸਰਕਾਰ ਨੇ ਆਪਣੀ ਰਸਮੀ ਰੂਪ ਦੇ ਵਿੱਚ ਜਿਹੜਾ ਇਤਰਾਜ਼ ਵੀ ਪ੍ਰਗਟ ਕੀਤਾ। ਭਾਰਤ ਸਰਕਾਰ ਨੇ ਹਾਲੇ ਤੱਕ ਸਪਸ਼ਟ ਨਹੀਂ ਕੀਤਾ ਕਿ ਧਮਕੀ ਕਿਸ ਤਰ੍ਹਾਂ ਦੀ ਸੀ, ਕਿੱਥੋਂ ਆਈ ਸੀ, ਲੇਕਿਨ ਇਹ ਗੰਭੀਰ ਸੁਰੱਖਿਆ ਤੇ ਚਿੰਤਾ ਵਜੋਂ ਇਹਨੂੰ ਦੇਖਿਆ ਜਾ ਰਿਹਾ ਹੈ। ਢਾਕਾ ਦੇ ਵਿੱਚ ਜਿਹੜੇ ਭਾਰਤੀ ਵੀਜ਼ਾ ਐਪਲੀਕੇਸ਼ਨ ਸੈਂਟਰ ਹੈ ਉਹ ਅੱਜ ਦੁਪਹਿਰ 2 ਵਜੇ ਤੋਂ ਬਾਅਦ ਬੰਦ ਕਰ ਦਿੱਤੇ ਗਏ ਔਰ ਨਾਲ ਹੀ ਇੱਕ ਮਾਰਚ ਕੱਢਣ ਦਾ ਅੱਜ ਐਲਾਨ ਕੀਤਾ ਗਿਆ ਸੀ ਜੁਲਾਈ ਏਕਤਾ ਨਾਮ ਦੀ ਜਥੇਬੰਦੀ ਦੇ ਵਿੱਚ ਭਾਰਤੀ ਹਾਈ ਕਮਿਸ਼ਨ ਦੇ ਵੱਲ। 3 ਵਜੇ ਇਹ ਮਾਰਚ ਸ਼ੁਰੂ ਹੋਣਾ ਸੀ ਔਰ ਭਾਰਤ ਸਰਕਾਰ ਨੂੰ ਖਦਸ਼ਾ ਸੀਗਾ ਕਿ ਇਸ ਤਰ੍ਹਾਂ ਦੇ ਮਾਰਚ ਨਾਲ ਭਾਰਤੀ ਹਾਈ ਕਮਿਸ਼ਨ ਦੇ ਆਸ-ਪਾਸ ਵੱਡੀ ਗਿਣਤੀ ਦੇ ਵਿੱਚ ਲੋਕ ਕਾਨੂੰਨੀ ਵਿਵਸਥਾ ਵਿਗਾੜਨ ਤੇ ਸੁਰੱਖਿਆ ਖਤਰਾ ਪੈਦਾ ਹੋ ਸਕਦਾ ਹੈ। ਇੱਕ ਦਿਨ ਪਹਿਲਾਂ ਬੰਗਲਾਦੇਸ਼ ਦੀ ਜਿਹੜੀ ਨੈਸ਼ਨਲ ਸਿਟੀਜ਼ਨ ਪਾਰਟੀ ਹੈ ਉਹਦੇ ਨੇਤਾ ਹਸਨਤ ਅਬਦੁੱਲਾ ਨੇ ਵੀ ਭਾਰਤ ਦੇ ਉੱਤਰ ਪੂਰਬ ਸੂਬਿਆਂ ਨੂੰ ਅਲੱਗ-ਥਲੱਗ ਕਰਨ ਦੀ ਜਿਹੜੀ ਧਮਕੀ ਦਿੱਤੀ ਸੀ। ਪੁਲਿਸ ਨੇ 1 ਕਿਲੋਮੀਟਰ ਪਹਿਲਾਂ ਜਿਹੜਾ ਮਾਰਚ ਅੱਜ ਰੋਕ ਲਿਆ ਤੇ ਪ੍ਰਦਰਸ਼ਨਕਾਰੀ ਜਿਹੜੇ ਸੜਕਾਂ ਤੇ ਬੈਠ ਗਏ। 5 ਅਗਸਤ 2024 ਤੋਂ ਹੁਣ ਤੱਕ BNP, ਜਮਾਤ ਤੇ ਕਈ ਹੋਰ ਜਥੇਬੰਦੀਆਂ ਵੱਲੋਂ ਭਾਰਤੀ ਹਾਈ ਕਮਿਸ਼ਨ ਵੱਲ 10 ਤੋਂ ਜ਼ਿਆਦਾ ਜਿਹੜੇ ਲੰਬੇ ਮਾਰਚ ਹੈ ਉਹ ਕੀਤੇ ਗਏ ਸਨ। ਇਸ ਕਰਕੇ ਭਾਰਤੀ ਹਾਈ ਕਮਿਸ਼ਨ ਨੇ ਅੱਜ ਬੰਗਲਾਦੇਸ਼ ਦੇ ਹਾਈ ਕਮਿਸ਼ਨਰ ਨੂੰ ਜਿਹੜਾ ਹੈ ਉਹ ਤਲਬ ਕੀਤਾ।
ਤੇ ਉਧਰ ਬਿੱਟਾ ਜੀ, ਜਦੋਂ ਆਪਾਂ ਭਾਰਤ ਦੇ ਗੁਆਂਢੀ ਮੁਲਕ ਪਾਕਿਸਤਾਨ ਦਾ ਜਦੋਂ ਜ਼ਿਕਰ ਕਰਦੇ ਹਾਂ, ਕਿਉਂਕਿ ਇਹਨਾਂ ਦੋਹਾਂ ਮੁਲਕਾਂ ਦੇ ਵਿੱਚ ਵੀ ਕੁਛ ਨਾ ਕੁਛ ਬਿਆਨਬਾਜ਼ੀ ਜਾਂ ਕੁਛ ਨਾ ਕੁਛ ਇੱਕ ਦੂਸਰੇ ਨੂੰ ਤੇ ਤੰਜ਼ ਕੱਸਣਾ ਇਹ ਹੁੰਦਾ ਰਹਿੰਦਾ, ਤੇ ਹੁਣ ਭਾਰਤ ਤੇ ਪਾਕਿਸਤਾਨ ਦੇ ਰਿਸ਼ਤੇ ਅੱਜ ਦੀ ਤਾਰੀਖ ਦੇ ਵਿੱਚ ਕੀ ਕਹਿੰਦੇ ਆ?
ਦੇਖੋ, ਭਾਰਤ ਤੇ ਪਾਕਿਸਤਾਨ ਦੇ ਜਿਹੜੇ ਰਿਸ਼ਤਿਆਂ ਦੇ ਵਿੱਚ ਸਭ ਤੋਂ ਪਹਿਲਾਂ ਅੱਜ ਦੀ ਗੱਲ ਹੈ ਕਿ ਸੰਯੁਕਤ ਰਾਸ਼ਟਰ ਸਿਕਿਉਰਿਟੀ ਕੌਂਸਲ ਜਿਹੜੀ ਹੈ, ਉਹਦੇ ਵਿੱਚ ਭਾਰਤ ਨੇ ਪਾਕਿਸਤਾਨ ਨੂੰ ਕਾਫੀ ਝਾੜਾਂ ਪਾਈਆਂ ਨੇ। ਉਹਦੇ ਵਿੱਚ ਪਾਕਿਸਤਾਨ ਦੀ ਅੰਦਰੂਨੀ ਰਾਜਨੀਤੀ ਦੇ ਜਿਹੜਾ ਉਥਲ-ਪੁਥਲ ਚੱਲ ਰਿਹਾ, ਉਹਦਾ ਸਿੱਧਾ ਰਿਸ਼ਤਾ ਸਾਡੇ ਸਰਹੱਦ ਪਾਰ ਤੋਂ ਅੱਤਵਾਦ ਦੇ ਨਾਲ ਹੈ। ਔਰ ਐਮਬੈਸੀ ਨੇ ਇਹ ਗੱਲ ਕਹੀ ਹੈ ਕਿ ਪਾਕਿਸਤਾਨ ਦੇ ਵਿੱਚ ਜਿੱਥੇ ਸਾਬਕਾ ਪ੍ਰਧਾਨ ਮੰਤਰੀ ਇਮਰਾਨ ਖਾਨ ਨੂੰ ਜੇਲ੍ਹ ਵਿੱਚ ਪਾ ਦਿੱਤਾ, ਉਹਦੀ ਪਾਰਟੀ ਤੇ ਰੋਕ ਲਾ ਦਿੱਤੀ ਤੇ 27ਵੇਂ ਸੋਧ ਦੇ ਜ਼ਰੀਏ ਫੌਜ ਨੇ ਸੰਵਿਧਾਨ ਦੇ ਆਪਣੇ ਹਿਸਾਬ ਨਾਲ ਉਹਨੂੰ ਤਰੋੜ ਮਰੋੜ ਦਿੱਤਾ। ਭਾਰਤ ਨੇ ਇਹਨੂੰ ਇੱਕ ਕਿਹਾ ਕਿ ਇਹ ਸੰਵਿਧਾਨਕ ਤੌਰ ਤੇ ਤੁਸੀਂ ਇਹਨੂੰ ਤਖਤਾ ਪਲਟ ਕੀਤਾ ਹੈ ਤੇ ਪਾਕਿਸਤਾਨ ਜਿਸ ਤਰ੍ਹਾਂ ਦੇ ਨਾਲ ਲੋਕਤੰਤਰ ਤੇ ਕਾਨੂੰਨ ਦੇ ਨਾਲ ਵਿਹਾਰ ਕਰ ਰਿਹਾ ਹੈ, ਉਹਨਾਂ ਦੇ ਹਾਲਾਤਾਂ ਨੂੰ ਗੰਭੀਰ ਰੂਪ ਦੇ ਵਿੱਚ ਭਾਰਤ ਦੇਖ ਰਿਹਾ। ਤੇ ਨਾਲ ਉਹਨਾਂ ਨੇ ਭਾਰਤ ਨੇ ਇਹ ਗੱਲ ਕਹੀ ਹੈ ਕਿ ਇਹ ਸੋਚ ਦੇ ਤਹਿਤ ਉਹ ਲੰਬੇ ਸਮੇਂ ਤੋਂ ਅੱਤਵਾਦ ਨੂੰ ਹੁਲਾਰਾ ਵੀ ਦੇ ਰਿਹਾ ਹੈ। ਔਰ ਭਾਰਤੀ ਐਮਬੈਸੀ ਨੇ ਪਾਕਿਸਤਾਨ ਨੂੰ ਅੱਤਵਾਦ ਦਾ ਜਿਹੜਾ ਜਿੱਥੇ ਸੈਂਟਰ ਦੱਸਿਆ, ਹਰੀਸ਼ ਪਰਵਤਨੇਨੀ, ਉਹਨਾਂ ਨੇ ਕਿਹਾ ਕਿ ਪਾਕਿਸਤਾਨ ਲੋਕਾਂ ਦੀ ਇੱਛਾ ਦਾ ਜਿਹੜਾ ਸਨਮਾਨ ਰੱਖਣ ਦਾ ਅਨੋਖਾ ਤਰੀਕਾ ਅਪਣਾਉਂਦਾ ਹੈ, ਜਿਵੇਂ ਇੱਕ ਪ੍ਰਧਾਨ ਮੰਤਰੀ ਨੂੰ ਜੇਲ੍ਹ ਵਿੱਚ ਪਾ ਦਿੰਦਾ ਹੈ, ਸੱਤਾਧਾਰੀ ਪਾਰਟੀ ਦੇ ਉੱਤੇ ਬੈਨ ਲਾ ਦਿੰਦਾ ਤੇ ਫੌਜ ਨੂੰ ਖੁੱਲ੍ਹੀ ਛੁੱਟੀ ਦੇ ਦਿੰਦਾ ਹੈ। ਇਹ ਯੂਐਨ ਜਿਹੜੇ ਸਿਕਿਉਰਿਟੀ ਕੌਂਸਲ ਦੀ ਲੀਡਰਸ਼ਿਪ ਫਾਰ ਪੀਸ ਦੇ ਉੱਤੇ ਜਿਹੜੀ ਡਿਬੇਟ ਹੋ ਰਹੀ ਸੀ, ਉੱਥੇ ਉਹਨਾਂ ਨੇ ਕਿਹਾ ਕਿ ਇਮਰਾਨ ਖਾਨ ਜਿਹੜੇ ਨੇ 2023 ਤੋਂ ਭ੍ਰਿਸ਼ਟਾਚਾਰ ਦੇ ਮਾਮਲਿਆਂ ਦੇ ਵਿੱਚ ਜੇਲ੍ਹਾਂ 'ਚ ਬੰਦ ਨੇ ਔਰ ਵਿਰੋਧ ਪ੍ਰਦਰਸ਼ਨ ਨਾਲ ਜੁੜੇ ਜਿਹੜੇ ਮਾਮਲੇ ਆ, ਉਹਨਾਂ ਦੇ ਉੱਤੇ ਅੱਤਵਾਦ ਵਿਰੋਧੀ ਕਾਨੂੰਨ ਤਹਿਤ ਮੁਕੱਦਮੇ ਚਲਾਏ ਜਾ ਰਹੇ ਨੇ। ਤੇ ਦੂਸਰੇ ਪਾਸੇ ਉਹਨਾਂ ਨੇ ਇਸ ਗੱਲ ਦਾ ਵੀ ਜ਼ਿਕਰ ਕੀਤਾ ਹੈ ਕਿ ਸੰਯੁਕਤ ਰਾਸ਼ਟਰ ਦੀ ਜਿਹੜੀ ਬੇਨਤੀ ਦੇ ਉੱਤੇ ਵਿਸ਼ੇਸ਼ ਰਿਪੋਰਟਰ ਜਿਹੜੇ ਐਡਵਰਡਸ, ਉਹਦੀ ਚਿੰਤਾ ਦਾ ਵੀ ਉਹਨਾਂ ਨੇ ਜ਼ਿਕਰ ਕੀਤਾ ਤੇ ਅਡਿਆਲਾ ਜੇਲ੍ਹ ਦੇ ਵਿੱਚ ਇਮਰਾਨ ਖਾਨ ਦੇ ਨਾਲ ਗੈਰ ਮਨੁੱਖੀ ਵਿਹਾਰ ਦਾ ਵੀ ਦੋਸ਼ ਲਗਾਇਆ ਗਿਆ।
ਤੇ ਬਿੱਟਾ ਜੀ, ਪੰਜਾਬ ਦੀ ਸਿਆਸਤ ਬਾਰੇ ਵੀ ਦੱਸੋ, ਪੰਜਾਬ ਦੀ ਸਿਆਸਤ ਕੀ ਕਹਿੰਦੀ ਹੈ?
ਪੰਜਾਬ ਦੀ ਸਿਆਸਤ ਅੱਜ ਅਕਾਲੀ ਦਲ ਨੂੰ ਬਹੁਤ ਵੱਡਾ ਹੁਲਾਰਾ ਮਿਲਿਆ ਹੈ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਵਜੋਂ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਹਲਕਾ ਮੁਕਤਸਰ ਦੇ ਵਿੱਚ, ਮੁਕਤਸਰ ਤੇ ਲੰਬੀ ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਤੇ ਪੰਚਾਇਤ ਸਮਿਤੀ ਚੋਣਾਂ ਦੇ ਵਿੱਚ ਇਹਨਾਂ ਨੂੰ ਚੰਗਾ ਹੁੰਗਾਰਾ ਮਿਲਿਆ। ਅਮਰਿੰਦਰ ਸਿੰਘ ਰਾਜਾ ਵੜਿੰਗ ਦਾ ਹਲਕਾ ਗਿੱਦੜਬਾਹਾ ਤੋਂ ਕਾਂਗਰਸ ਨੂੰ ਥੋੜ੍ਹੀ ਨੁਕਸਾਨ ਝੱਲਣਾ ਪਿਆ ਤੇ ਸਪੀਕਰ ਜਿਹੜੇ ਕੁਲਤਾਰ ਸਿੰਘ ਸੰਧਵਾਂ ਆਪਣੇ ਜੱਦੀ ਪਿੰਡ ਤੋਂ ਆਪਣੇ ਉਮੀਦਵਾਰ ਨੂੰ ਉਹ ਜਿਤਾ ਨਹੀਂ ਸਕੇ। ਇਸੇ ਤਰ੍ਹਾਂ ਹੀ ਗੁਰਮੀਤ ਸਿੰਘ ਮੀਤ ਹੇਅਰ ਵੀ ਆਪਣੇ ਉਮੀਦਵਾਰ ਨੂੰ ਜਿਤਾ ਨਹੀਂ ਸਕੇ। ਨਰਿੰਦਰ ਕੌਰ ਭਰਾਜ ਵੀ, ਉਹਨਾਂ ਦੇ ਉਮੀਦਵਾਰ ਵੀ ਹਾਰ ਚੁੱਕੇ ਨੇ ਤੇ ਗੁਰਪ੍ਰੀਤ ਸਿੰਘ ਜਿਹੜੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਲੜ ਰਹੇ ਸਨ, ਜਿਹੜੇ ਪਹਿਲਾਂ ਜੇਲ੍ਹ ਵਿੱਚ ਦੇ ਦਿੱਤੇ ਗਏ ਸਨ, ਬਾਅਦ ਚ ਹਾਈ ਕੋਰਟ ਦੇ ਦਖਲ ਤੋਂ ਬਾਅਦ ਉਹਨਾਂ ਨੂੰ ਰਿਲੀਜ਼ ਕਰਵਾਇਆ ਗਿਆ, ਉਹ ਦੋਵੇਂ ਸੀਟਾਂ ਤੋਂ ਜਿੱਤ ਚੁੱਕੇ ਨੇ ਤੇ ਅਕਾਲੀ ਦਲ ਅੱਜ ਹੌਸਲੇ ਦੇ ਵਿੱਚ ਹੈ। ਤੇ ਵੱਡੀ ਗੱਲ ਇਹ ਹੈ ਕਿ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਅਕਾਲੀ ਦਲ ਦੇ ਬਾਰੇ ਦੇ ਵਿੱਚ ਕਿਹਾ ਕਿ ਜੇ ਲੰਬੀ ਜਾਂ ਮੁਕਤਸਰ ਤੋਂ ਅਕਾਲੀ ਦਲ ਸਰਵਾਈਵ ਨਹੀਂ ਕਰੂਗਾ ਕਿ ਕੀ ਉਹ ਦੂਸਰੇ ਸੂਬਿਆਂ ਤੋਂ ਕਰੂਗਾ? ਦੂਜਾ ਉਹਨਾਂ ਨੇ ਆਖਿਆ ਕਿ ਅਕਾਲੀ ਦਲ ਮਰਿਆ ਪਿਆ ਸੀ, ਅਕਾਲੀ ਦਲ ਜਿਉਂਦਾ ਹੋ ਗਿਆ। ਇਹ ਕਾਂਗਰਸ ਲਈ ਉਹਨਾਂ ਨੇ ਆਖਿਆ ਕਿ ਚੰਗੀ ਖਬਰ ਹੈ। ਜ਼ਿਲ੍ਹਾ ਪ੍ਰੀਸ਼ਦ ਤੇ ਪੰਚਾਇਤ ਸਮਿਤੀ ਚੋਣਾਂ ਦਾ ਅੱਜ ਜਿਹੜਾ ਨਤੀਜਾ ਆਇਆ ਹੈ, ਉਹਦੇ ਨਾਲ ਅਕਾਲੀ ਦਲ ਨੂੰ ਕਾਫੀ ਹੁਲਾਰਾ ਵੀ ਮਿਲਿਆ। ਭਾਵੇਂ ਅਕਾਲੀ ਦਲ ਓਨੀਆਂ ਸੀਟਾਂ ਨਹੀਂ ਲੈ ਕੇ ਜਾ ਸਕਿਆ, ਪਰ ਇਹਦੇ ਨਾਲ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਸੀਟਾਂ ਦੇ ਵਿੱਚ ਅਕਾਲੀ ਦਲ ਨੇ ਆਪਣੇ ਆਪ ਨੂੰ ਪ੍ਰੀ ਟੈਸਟ ਵਜੋਂ ਇਹਨੂੰ ਦੇਖਿਆ ਸੀਗਾ। ਤੇ ਹੁਣ ਮੌਜੂਦਾ ਸਮੇਂ ਜਿਹੜੇ ਨਤੀਜੇ ਆ ਰਹੇ ਨੇ, ਉਹਦੇ 'ਚ ਆਮ ਆਦਮੀ ਪਾਰਟੀ ਨੇ 1033 ਸੀਟਾਂ ਦੇ ਉੱਤੇ ਬਲਾਕ ਸੰਮਤੀ ਦੀਆਂ ਜਿਹੜੀਆਂ ਸੀਟਾਂ ਜਿੱਤੀਆਂ ਨੇ, ਕਾਂਗਰਸ ਨੇ 273 ਸੀਟਾਂ ਜਿੱਤੀਆਂ, ਅਕਾਲੀ ਦਲ ਕੋਲ 176 ਹੈ ਤੇ ਬੀਜੇਪੀ ਨੂੰ ਸਿਰਫ 27 ਸੀਟਾਂ ਤੇ ਸਬਰ ਕਰਨਾ ਪਿਆ। ਜ਼ਿਲ੍ਹਾ ਪ੍ਰੀਸ਼ਦ ਦੇ ਜਿਹੜੀਆਂ ਸੀਟਾਂ ਸਨ, ਆਮ ਆਦਮੀ ਪਾਰਟੀ ਕੋਲ ਹੁਣ ਤੱਕ 68 ਸੀਟਾਂ ਨੇ, ਕਾਂਗਰਸ ਨੂੰ 13 ਤੇ ਸਬਰ ਕਰਨਾ ਪਿਆ ਤੇ ਅਕਾਲੀ ਦਲ ਬਾਦਲ ਨੂੰ 2 ਸੀਟਾਂ ਤੇ ਜਿੱਤ ਹਾਸਲ ਮਿਲੀ ਹੈ, ਬੀਜੇਪੀ ਨੂੰ ਸਿਰਫ ਇੱਕ ਸੀਟ ਤੇ ਹਾਸਲ ਮਿਲੀ ਹੈ।
ਜੀ ਬਿੱਟਾ ਜੀ, ਤੁਸੀਂ ਭਾਰਤ ਦੀ ਸਿਆਸਤ, ਪਾਕਿਸਤਾਨ ਬੰਗਲਾਦੇਸ਼ ਦੇ ਨਾਲ ਭਾਰਤ ਦੇ ਰਿਸ਼ਤੇ ਤੇ ਪੰਜਾਬ ਦੀ ਸਿਆਸਤ ਬਾਰੇ ਗੱਲਬਾਤ ਕੀਤੀ, ਇਸ ਵਾਸਤੇ ਤੁਹਾਡਾ ਬਹੁਤ-ਬਹੁਤ ਧੰਨਵਾਦ ਕਰਦੇ ਹਾਂ ਜੀ। ਸਤਿ ਸ਼੍ਰੀ ਅਕਾਲ।
ਜੀ ਸ਼ੁਕਰੀਆ, ਮਿਹਰਬਾਨੀ, ਧੰਨਵਾਦ।